ਹਾਂਜੀ, ਆਪਾਂ ਅੱਜ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ ਜੀ, ਬਠਿੰਡਾ ਫੈਮਿਲੀ ਚੈਨਲ ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ ਵੀ ਇੱਕ ਮੰਤਰ, ਇੱਕ ਮੰਤਰ ਕਹੀਏ ਜਾਂ ਕੁਝ ਕੁ ਮੰਤਰ ਕਹਿ ਸਕਦੇ ਹਾਂ ਆਪਾਂ, ਜੋ ਬਾਬਾ ਜੀ ਨੇ ਸਾਨੂੰ ਦਿੱਤੇ, ਜਿਨ੍ਹਾਂ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਹੋਇਆ, ਬਹੁਤ ਸੁਧਾਰ ਹੋਇਆ। ਤੇ ਕੋਈ ਸਮਾਂ ਇਹੋ ਜਿਹਾ ਸੀ ਜੀ ਸਾਡੇ ਉੱਤੇ ਵੀ ਕਿ ਪੈਣ ਨੂੰ ਸਾਡੇ ਕੋਲ ਮੰਜਾ ਵੀ ਨਹੀਂ ਸੀ, ਉਹ ਵੀ ਅਸੀਂ ਆਂਢ ਗੁਆਂਢ ਤੋਂ ਮੰਗ ਕੇ ਰਾਤਾਂ ਕੱਟੀਆਂ ਸੀ। ਰਹਿਣ ਨੂੰ ਘਰ ਵੀ ਨਹੀਂ ਸੀ, ਉਹ ਵੀ ਅਸੀਂ ਪੁਰਾਣਾ ਪਿਆ ਘਰ ਮੇਰੇ ਬਾਪ ਨੇ ਖਰੀਦ ਕੇ ਦਿੱਤਾ ਸੀ ਤੇ ਮੈਂ ਉਹਦੇ ਵਿੱਚ ਦਿਨ ਕੱਟੇ ਸੀ। ਕੋਈ ਕੁ ਸਮਾਂ ਇਹੋ ਜਿਹਾ ਸੀ ਜੀ, ਅੱਧਾ ਕਿੱਲੋ ਦੁੱਧ ਨਾਲ ਹੀ ਸਾਰਾ ਦਿਨ ਟਾਈਮ ਕੱਢਦੇ ਸੀ ਤੇ ਅੱਜ ਪਰਮਾਤਮਾ ਨੇ ਸਭ ਕੁਝ ਦੇਤਾ ਜੀ। ਲੋਕ ਘਰਾਂ ਚੀਜ਼ਾਂ ਮੰਗਣ ਆਉਂਦੇ ਆ ਤੇ ਕਦੇ ਕਿ ਜੋ ਅਸੀਂ ਮੰਗਦੇ ਸੀ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਭ ਦੇ ਉੱਤੇ ਸੋਹਣੇ ਦਿਨ ਲਿਆਵੇ, ਦੁੱਖਾਂ ਚੋਂ ਕੱਢ ਕੇ ਹਰੇਕ ਨੂੰ ਸੁੱਖਾਂ ਤੀਕ ਲੈ ਕੇ ਜਾਵੇ। ਪਰ ਪਰਮਾਤਮਾ ਨਾਲ, ਗੁਰਬਾਣੀ ਨਾਲ ਜੁੜਨਾ ਆਪਣਾ ਫਰਜ਼ ਬਣਦਾ ਹੈ। ਗੁਰਬਾਣੀ ਨਾਲ ਜੁੜਨਾ ਆਪਣਾ ਫਰਜ਼ ਬਣਦਾ, ਆਪਾਂ ਗੁਰਬਾਣੀ ਨਾਲ ਜੁੜੀਏ। ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਕਿਰਤ ਤਾਂ ਆਪਾਂ ਦਿਨ ਰਾਤ ਕਰਦੇ ਹਾਂ ਜੀ, ਪਰ ਆਪਾਂ ਗੁਰਬਾਣੀ ਨਾਲ ਕਿਉਂ ਨਹੀਂ ਜੁੜਦੇ? ਇਹ ਵੀ ਜੁੜਨਾ ਚਾਹੀਦਾ, ਇਹ ਵੀ ਆਪਾਂ ਨੂੰ ਸ਼ਬਦ ਮਿਲੇ ਆ ਜੀ। ਤੇ ਬਾਣੀ ਤੋਂ ਨਾ ਆਪਾਂ ਬੇਮੁਖ ਹੋਈਏ। ਜਿਸ ਦਿਨ ਤੋਂ ਇਹ ਗੱਲਾਂ ਮੈਂ ਤੁਹਾਨੂੰ ਤਾਂ ਕਹਿ ਰਹੀ ਹਾਂ ਕਿਉਂਕਿ ਮੈਂ ਵੀ ਨਹੀਂ ਜਾਣਦੀ ਸੀ ਕਿ ਗੁਰਬਾਣੀ ਨਾਲ ਕਿਵੇਂ ਜੁੜਾਂ, ਕਿਵੇਂ ਮੈਂ ਜੁੜੀ, ਕਿਵੇਂ ਮੈਨੂੰ ਇਸ ਪਾਸੇ ਦਰਸ਼ਨ ਹੋਏ ਕਿ ਪਰਮਾਤਮਾ ਹੈ। ਇਹੀ ਗੱਲਾਂ ਵੇਖੋ ਜੀ, ਜਦੋਂ ਬੰਦਾ ਦੁਖੀ ਹੁੰਦਾ ਨਾ, ਹੋਰਾਂ ਪਾਸੇ ਤਾਂ ਭੱਜਦਾ ਹੈ, ਜਾਂ ਜ਼ਿਆਦਾਤਰ ਅਸੀਂ ਭੱਜੇ ਕਿਸੇ ਪਾਸੇ ਨਹੀਂ, ਮਿਹਨਤ ਵਾਲੇ ਪਾਸੇ ਭੱਜੇ ਵੀ ਇੱਧਰੋਂ ਵੀ 2 ਰੁਪਈਏ ਕਮਾ ਲਈਏ, ਇੱਧਰੋਂ ਵੀ ਕਮਾ ਲਈਏ, ਇੱਧਰੋਂ ਵੀ ਕਮਾ ਲਈਏ। ਅਸੀਂ ਆਪਦਾ ਇਹ ਨਹੀਂ ਵੇਖਿਆ ਸੀ ਵੀ ਅਸੀਂ ਦਿਨ ਹੈ, ਦੁਪਹਿਰ ਹੈ ਕਿ ਰਾਤ ਹੈ, ਕਿ ਅਸੀਂ ਭੁੱਖੇ ਹਾਂ ਕਿ ਪਿਆਸੇ ਹਾਂ। ਸਾਰਾ ਦਿਨ ਮਿੱਟੀ ਨਾਲ ਮਿੱਟੀ, ਕੰਮ ਨਾਲ ਕੰਮ, ਕੰਮ ਨਾਲ ਕੰਮ, ਵੀ ਆਹ ਵੀ ਕੁਛ ਬਣ ਜੇ, ਆਹ ਵੀ ਕੁਛ ਬਣ ਜੇ, ਆਹ ਵੀ ਕੁਛ ਬਣ ਜੇ। ਪਰ ਪਰਮਾਤਮਾ ਨੇ ਸਾਡੀ ਮਿਹਨਤ ਨੂੰ ਰੰਗ ਲਾਏ। ਤੇ ਮੈਂ ਫਿਰ ਜਦੋਂ ਥੋੜ੍ਹਾ ਜਿਹਾ ਸੌਖੀ ਹੋਈ ਨਾ, ਮੈਂ ਫੇਰ ਪਰਮਾਤਮਾ ਨਾਲ ਜੁੜੀ। ਔਖ ਵੇਲੇ ਨਹੀਂ ਚੇਤਾ, ਔਖ ਵੇਲੇ ਤਾਂ ਬਸ ਐਂ ਸੀ ਵੀ ਧੰਦ ਪਿੱਟੀ ਜਾਂਦੇ, ਮਿੱਟੀ ਨਾਲ ਮਿੱਟੀ ਹੋਈ ਜਾਂਦੇ, ਵੀ ਇੱਥੋਂ ਵੀ ਚਾਰ ਕਮਾ ਲਾਂ, ਇੱਥੋਂ ਵੀ ਕਮਾ ਲਈਏ, ਆਹ ਵੀ ਬੱਚਿਆਂ ਲਈ ਬਣ ਜੇ। ਜੋ ਸਮਾਂ ਆਪਣੇ ਤੇ ਉਹ ਬੱਚਿਆਂ ਲਈ ਨਾ ਆਵੇ। ਜੋ ਸਮਾਂ ਮੇਰੇ ਤੇ ਆਇਆ ਉਹ ਪਰਮਾਤਮਾ ਨੇ ਨਹੀਂ, ਉਹ ਬੰਦਿਆਂ ਨੇ ਲਿਆਂਦਾ ਸੀ ਜੀ। ਘਰ ਦਾ ਮਾਹੌਲ ਹੀ ਇਹੋ ਜਿਹਾ ਸੀ, ਬਹੁਤ ਮਾੜਾ ਸਮਾਂ ਦੇਖਿਆ ਜੀ। ਤੇ ਘਰ ਦੇ ਵਿੱਚੋਂ ਇੱਕ ਕੌਲੀ ਤੱਕ ਵੀ ਨਹੀਂ ਸਾਨੂੰ ਦਿੱਤੀ ਗਈ।
ਤੇ ਪਰ ਪਰਮਾਤਮਾ ਨੇ ਤਾਂ ਕੌਲੀਆਂ ਛੱਡ ਅੱਜ ਦੇਗਾਂ ਦੇ ਦਿੱਤੀਆਂ, ਉਹਨਾਂ ਤੋਂ ਅੱਗੇ ਕਰਤਾ ਜੀ, ਜਿਨ੍ਹਾਂ ਨੇ ਸਾਨੂੰ ਘਰੋਂ ਕੱਢਿਆ ਸੀ ਤੇ ਗਰੀਬਾਂ ਦੇ ਵਿਹੜੇ 'ਚ ਲਿਜਾ ਕੇ ਸਮਾਨ ਸਿੱਟਿਆ ਸੀ, ਤੇ ਮਹਾਰਾਜ ਨੇ ਰੰਗ ਲਾ ਦਿੱਤੇ। ਪਰਮਾਤਮਾ ਇਸੇ ਤਰ੍ਹਾਂ ਸਭ ਦੇ ਘਰਾਂ 'ਚ ਰੰਗ ਲਾਵੇ। ਤੇ ਚਲੋ ਜੀ, ਆਪਾਂ ਜਦੋਂ ਥੋੜ੍ਹੇ ਜਿਹੇ ਸੌਖੇ ਹੋਏ ਤੇ ਆਪਾਂ ਗੁਰਬਾਣੀ ਨਾਲ ਜੁੜਨਾ ਸ਼ੁਰੂ ਕੀਤਾ। ਇਹ ਮੇਰੇ ਮਨ ਦੀ ਬਸ ਕੋਈ ਮਨ ਦੇ ਵਿੱਚ ਤਾਂਘ ਜਾਂ ਕੋਈ ਪਰਮਾਤਮਾ ਨੇ ਕੋਈ ਝਲਕ ਪੈਦਾ ਕੀਤੀ ਵੀ ਗੁਰਬਾਣੀ ਨਾਲ ਜੁੜਨਾ ਜ਼ਰੂਰੀ ਹੈ, ਤੇ ਮੈਂ ਗੁਰਬਾਣੀ ਨਾਲ ਜੁੜੀ ਤੇ ਦਿਨ ਬਹੁਤ ਬਦਲੇ, ਮਹਾਰਾਜ ਨੇ, ਪਰਮਾਤਮਾ ਨੇ ਰੰਗ ਲਾਤੇ। ਤੇ ਮਹਾਰਾਜ ਸਭ ਦੀ ਜ਼ਿੰਦਗੀ 'ਚ ਰੰਗ ਲਾਵੇ। ਮੈਂ ਕਹਿੰਦੀ ਜੇ ਤੁਸੀਂ ਖੁਸ਼ ਹੈ ਤਾਂ ਤਾਂ ਵੀ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰੋ ਤਾਂ ਕਿ ਤੁਹਾਡੀ ਜ਼ਿੰਦਗੀ 'ਚ ਦੁੱਖ ਕਦੇ ਵੀ ਨਾ ਆਉਣ। ਜੇ ਦੁਖੀ ਹੈ ਫਿਰ ਤਾਂ ਆਪਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਮਹਾਰਾਜ ਸਾਨੂੰ ਵੀ ਸੌਖੇ ਕਰੋ, ਪਰ ਜੇ ਤੁਸੀਂ ਸੁਖੀ ਆ ਨਾ ਅੱਜ ਆਪਦੇ ਘਰੇ ਤਾਂ ਫਿਰ ਵੀ ਅਰਦਾਸਾਂ ਬੇਨਤੀਆਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰੱਖੇ ਕਿ ਮਹਾਰਾਜ ਸਾਡੇ ਤੇ ਸੋਹਣਾ ਸਮਾਂ ਹੀ ਰੱਖੇ, ਤੇ ਜਿਹਤੇ ਮਾੜਾ ਮਹਾਰਾਜ ਉਹ ਤੇ ਸੋਹਣਾ ਸਮਾਂ ਲਿਆਵੇ। ਲਓ ਜੀ, ਮੈਨੂੰ ਬਾਬਾ ਜੀ ਨੇ ਕੁਛ ਕੁ ਮੰਤਰ ਦਿੱਤੇ ਸੀ ਵੀ ਬੇਟਾ ਵੀ ਇਹ ਮੰਤਰ ਜਿਹੜੇ ਤੂੰ ਪੜ੍ਹ ਸਕਦੀ ਹੈ ਪੜ੍ਹੇ ਨਾ ਤੇ ਤੂੰ ਜ਼ਿੰਦਗੀ 'ਚ ਬਹੁਤ ਅੱਗੇ ਜਾਓਗੇ, ਸਫਲ ਹੋਵੋਗੇ। ਤੇ ਉਹ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਜੀ। ਮੈਨੂੰ ਉਹਨਾਂ ਨੇ ਬਾਬਾ ਜੀ ਨੇ ਇਹ ਕਿਹਾ ਸੀ ਵੀ ਜੇ ਤੂੰ ਪਾਠ ਕਰਦੀ ਆ, ਗੁਰਬਾਣੀ ਨਾਲ ਜੁੜਨ ਜਾ ਰਹੀ ਆ। ਮੈਂ ਪਹਿਲਾਂ ਤਾਂ ਜੀ ਮੈਂ ਸੱਚ ਪੁੱਛੋ ਮੈਂ ਪਾਠ ਕਰਨਾ ਨਹੀਂ, ਮੈਂ ਵੇਖੋ ਆਪਾਂ ਪੜ੍ਹੇ ਲਿਖੇ ਹੋ ਕੇ ਵੀ ਮੈਂ ਇਹ ਚਾਹੁੰਦੀ ਸੀ ਵੀ ਮੈਂ ਇੱਥੋਂ ਪਾਠ ਕਰਨ ਲੱਗੇ ਕੋਈ ਗਲਤੀ ਨਾ ਹੋ ਜੇ, ਇਹਦੇ ਲਈ ਮੈਂ ਜਪੁਜੀ ਸਾਹਿਬ ਜੀ ਦਾ ਪਾਠ ਕਰਨਾ ਸਿੱਖਿਆ ਗ੍ਰੰਥੀ ਸਿੰਘ ਤੋਂ, ਵੀ ਕੋਈ ਵੀ ਸ਼ਬਦ ਮੈਥੋਂ ਇੱਧਰ ਉੱਧਰ ਨਾ ਹੋ ਜੇ, ਕੋਈ ਲਗਾ ਮਾਤਰ ਕੋਈ ਇੱਧਰ ਉੱਧਰ ਨਾ ਹੋਵੇ, ਜਿੰਨੇ ਪਿਆਰ ਨਾਲ ਉਹ ਪਾਠ ਕਰਦੇ ਆ ਮੈਂ ਉਸੇ ਤਰ੍ਹਾਂ ਹੀ ਕਰਾਂ। ਮੈਂ ਇਹ ਸਿੱਖਿਆ ਜੀ, ਫਿਰ ਮੈਂ ਪਾਠ ਕਰਨਾ ਸ਼ੁਰੂ ਕੀਤਾ। ਪਹਿਲਾਂ ਮੈਂ ਉਹਨਾਂ ਤੋਂ ਸਾਰੀ ਗੁਰਬਾਣੀ ਸਿੱਖੀ ਵੀ ਮੈਂ ਭਾਵੇਂ ਕਿੰਨੀ ਵੀ ਪੜ੍ਹੀ ਲਿਖੀ ਹਾਂ ਪਰ ਮੈਂ ਫਿਰ ਵੀ ਚਾਹੁੰਦੀ ਹਾਂ ਵੀ ਮੈਂ ਕਿਸੇ ਸਿੰਘ ਤੋਂ ਸਿੱਖਾਂ ਕਿਹੜੇ ਸ਼ਬਦ ਦੀ ਲਗਾ ਕਿੱਧਰ ਕਿਵੇਂ ਜਾਂਦੀ ਹੈ ਤੇ ਕਿਹੜੇ ਦੀ ਕਿਵੇਂ। ਫਿਰ ਮੈਂ ਪਾਠ ਕਰਨਾ ਸ਼ੁਰੂ ਕੀਤਾ ਜੀ। ਤੇ ਉੱਥੇ ਮੈਨੂੰ ਜੋ ਬਾਬਾ ਜੀ ਨੇ ਮੰਤਰ ਦਿੱਤੇ ਮੈਂ ਤੁਹਾਨੂੰ ਦੱਸਦੀ ਹਾਂ। ਬਾਬਾ ਜੀ ਨੇ ਕਿਹਾ ਵੀ ਵੇਖ ਬੇਟਾ ਵੀ ਪਾਠ ਕਰੋ, ਪਰ ਜਦੋਂ ਵੀ ਪਾਠ ਕਰਨਾ ਬਿਨਾਂ ਸ਼ਰਤ ਤੋਂ ਪਾਠ ਕਰਨਾ, ਤੁਹਾਡੀ ਕੋਈ ਸ਼ਰਤ ਨਾ ਹੋਵੇ। ਸ਼ਰਤ ਦਾ ਮਤਲਬ ਇਹ ਹੁੰਦਾ ਜੀ ਵੀ ਜਿਵੇਂ ਹੁਣ ਮੈਂ ਕਹਾਂ ਵੀ ਬਾਬਾ ਜੀ ਵੀ ਮੇਰਾ ਕੰਮ ਪੂਰਾ ਕਰ ਦਿਓ ਤੇ ਮੈਂ ਇੰਨੇ ਪਾਠ ਕਰੂੰ, ਇਹ ਹੁੰਦੀ ਹੈ ਜੀ ਇੱਕ ਸ਼ਰਤ ਵੀ ਮੈਂ ਤਾਂ ਇੰਨੇ ਪਾਠ ਕਰੂੰ, ਮੇਰਾ ਆਹ ਕੰਮ ਮੇਰਾ ਪੂਰਾ ਕਰ ਦਿਓ। ਜਿਵੇਂ ਮੈਂ ਕਹਿ ਦਿਆਂ ਵੀ ਮੈਂ 10ਵੀਂ 'ਚੋਂ ਚੰਗੇ ਨੰਬਰਾਂ 'ਤੇ ਪਾਸ ਹੋਵਾਂ, ਮੈਂ 51 ਪਾਠ ਕਰੂੰਗੀ, ਮੈਂ ਪਾਸ ਹੋ ਜਾਂ, ਤੇ ਇਹ ਹੁੰਦੀ ਹੈ ਜੀ ਇੱਕ ਸ਼ਰਤ। ਇਹ ਸ਼ਰਤ ਤੁਸੀਂ ਕਦੇ ਵੀ ਨਾ ਰੱਖੋ ਪਰਮਾਤਮਾ ਦੇ ਨਾਲ, ਇਹ ਸ਼ਰਤ ਤੁਸੀਂ ਕਦੇ ਵੀ ਨਾ ਰੱਖੋ। ਆਪਾਂ ਪਾਠ ਪਰਮਾਤਮਾ ਲਈ ਤਾਂ ਨਹੀਂ ਕਰਦੇ, ਆਪਾਂ ਆਪਣੇ ਲਈ ਕਰਦੇ ਹਾਂ, ਆਪਾਂ ਆਪਦੇ ਚੰਗੇ ਲਈ ਕਰਦੇ ਹਾਂ, ਆਪਾਂ ਕਿਸੇ ਲਈ ਤਾਂ ਨਹੀਂ ਕਰਦੇ। ਫਿਰ ਆਪਾਂ ਸ਼ਰਤਾਂ ਕਿਉਂ ਰੱਖਦੇ? ਇਹਦੇ ਲਈ ਇਸ ਸ਼ਰਤ ਦੇ ਉੱਤੇ ਕਦੇ ਵੀ ਪਾਠ ਨਾ ਕਰੋ, ਫਿਰ ਤੁਹਾਡੀ ਅਰਦਾਸ ਪੂਰੀ ਨਹੀਂ ਹੁੰਦੀ ਜੀ। ਤੇ ਇੱਕ ਜੀ ਤੁਸੀਂ ਆਪਾਂ ਕਰਦੇ ਹਾਂ ਜੀ ਸੁੱਖ ਸੁੱਖ ਕੇ ਪਾਠ ਵੀ ਮੈਂ ਇੰਨੇ ਪਾਠ ਕਰੂੰ, ਫਿਰ ਆਪਾਂ ਕੀ ਕਰਦੇ ਹਾਂ, ਉਦੋਂ ਆਪਣਾ ਧਿਆਨ ਪਾਠ ਦੇ ਵਿੱਚ ਨਹੀਂ ਜਾਂਦਾ।
ਠੀਕ ਹੈ ਨਾ ਜੀ। ਉਦੋਂ ਪਾਠ ਧਿਆਨ ਪਾਠ ਫਿਰ ਆਪਾਂ ਕਰੀ ਜਾਂਦੇ, ਅੱਜ 9 ਪਾਠ ਤਾਂ ਹੋ ਗਏ, 10 ਰਹਿ ਗਏ। ਤੇ ਨਾ ਕੋਈ ਆਪਾਂ ਪਾਠ ਕਰਦੇ ਸਮੇਂ ਨਾ ਆਪਾਂ ਟਾਈਮ ਦਾ ਟਾਈਮ ਆਪਾਂ ਰੱਖਣਾ ਵੀ ਟਾਈਮ ਦੀ ਕੋਈ ਸ਼ਰਤ ਰੱਖਣੀ, ਮੈਂ ਇੰਨੇ ਚਿਰ 'ਚ ਕਰਦੀ ਹਾਂ, ਵੀ ਫਿਰ ਆਪਣਾ ਵਾਰੀ ਵਾਰੀ ਧਿਆਨ ਟਾਈਮ ਕੰਨੀ ਜਾਂਦਾ ਵੀ ਇੰਨਾ ਟਾਈਮ ਹੋ ਗਿਆ, ਬਸ ਇੰਨੇ ਤੀਕ ਹੀ ਪਾਠ ਕਰਨਾ, ਇੰਨਾ ਟਾਈਮ ਹੋ ਗਿਆ, ਇੰਨੇ ਤੀਕ ਹੀ ਕਰਨਾ। ਫਿਰ ਉਹ ਮਨ ਤਾਂ ਭਟਕੀ ਜਾਂਦਾ, ਪਾਠ ਕੰਨੀ ਤਾਂ ਮਨ ਨਹੀਂ ਲੱਗਦਾ, ਮਨ ਤਾਂ ਭਟਕੀ ਜਾਂਦਾ ਨਾ ਆਪਣਾ। ਇਹਦੇ ਲਈ ਜੀ ਟਾਈਮ ਕਦੇ ਨਹੀਂ ਦੇਖਣਾ ਪਾਠ ਕਰਦਿਆਂ ਨੂੰ, ਸੁੱਖ ਕੇ ਪਾਠ ਕਦੇ ਨਹੀਂ ਕਰਨਾ ਮੈਂ ਇੰਨੇ ਪਾਠ ਕਰੂੰਗੀ। ਫਿਰ ਆਪਣਾ ਆਂਦਾ ਗਿਣਤੀ ਮਿੰਤੀ ਕਰੀ ਜਾਂਦੇ ਆਪਾਂ, ਵੀ ਆਹ ਪਾਠ ਮੈਂ ਇੰਨੇ ਕਰ ਲਏ, ਹੁਣ ਇੰਨੇ ਰਹਿ ਗਏ, ਉਦੋਂ ਵੀ ਆਪਣਾ ਧਿਆਨ ਭਟਕ ਜਾਂਦਾ ਜੀ। ਤੇ ਜਿਹੜਾ ਆਪਾਂ ਤੀਜਾ ਗੁਰੂ ਸਾਹਿਬ ਦੇ ਉੱਤੇ ਆਪਾਂ ਕੋਈ ਕਿੰਤੂ ਪਰੰਤੂ ਨਹੀਂ ਕਰਨੀ, ਕੋਈ ਸ਼ੰਕਾ ਨਹੀਂ। ਜਿਵੇਂ ਹੁਣ ਆਪਾਂ ਨੂੰ ਕੋਈ ਕੰਮ ਹੈ, ਹੁਣ ਆਪਾਂ ਪਾਠ ਕਰਦੇ ਹਾਂ, ਆਪਾਂ ਗੁਰਬਾਣੀ ਨਾਲ ਜੁੜੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ, ਤੇ ਆਪਾਂ ਨਾ ਉਹ ਕੰਮ ਹੁੰਦਾ ਨਹੀਂ, ਆਪਣਾ ਉਹ ਕੰਮ ਹੁੰਦਾ ਨਹੀਂ ਜਾਂ ਖਰਾਬ ਹੋ ਜਾਂਦਾ, ਵਿਗੜ ਜਾਂਦਾ, ਤੇ ਫਿਰ ਆਪਾਂ ਕਹਿੰਦੇ ਲੈ ਵੀ ਆਪਾਂ ਤਾਂ ਇੰਨੇ ਪਾਠ ਕੀਤੇ ਸੀ, ਮੇਰਾ ਤਾਂ ਕੰਮ ਹੀ ਨਹੀਂ ਬਣਿਆ, ਮੈਂ ਹੁਣ ਕਰਦੀ ਨਹੀਂ, ਮੈਂ ਹੁਣ ਆਏਂ ਨਹੀਂ, ਵੀ ਇਸ ਤਰ੍ਹਾਂ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਪਰਮਾਤਮਾ ਦੇ ਉੱਤੇ ਸ਼ੰਕਾ ਨਹੀਂ ਕਰਨੀ ਚਾਹੀਦੀ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਹੋ ਸਕਦਾ ਉਹ ਕੰਮ ਦੇ ਵਿੱਚ ਆਪਣਾ ਕੋਈ ਨੁਕਸਾਨ ਹੋਵੇ ਤੇ ਪਰਮਾਤਮਾ ਨੇ ਉਹ ਕੰਮ ਆਪਣਾ ਤਾਂ ਹੀ ਨਾ ਬੰਨ ਦਿੱਤਾ ਹੋਵੇ ਜੀ। ਇੱਕ ਰਸਤਾ ਬੰਦ ਹੁੰਦਾ ਤੇ ਖੋਲ੍ਹਦਾ ਵੀ ਬਹੁਤ ਆ, ਚਾਰ ਰਸਤੇ ਖੋਲ੍ਹ ਦਿੰਦਾ। ਪਰਮਾਤਮਾ ਦੇ ਉੱਤੇ ਕਦੇ ਵੀ ਕਿੰਤੂ ਪਰੰਤੂ ਨਾ ਕਰੋ, ਕਦੇ ਵੀ ਸ਼ੱਕ ਨਾ ਕਰੋ। ਜੇ ਤੁਹਾਡਾ ਕੰਮ ਗਲਤ ਹੋ ਜਾਂਦਾ ਨਾ, ਤੇ ਤੁਸੀਂ ਇਹੀ ਆਖਿਆ ਕਰੋ ਕਿ ਪਰਮਾਤਮਾ ਤੁਸੀਂ ਆ ਸਵਾਰਨ ਵਾਲੇ, ਤੁਸੀਂ ਇਹ ਗਲਤ ਕਰਨਾ, ਜੋ ਤੁਹਾਨੂੰ ਚੰਗਾ ਲੱਗਿਆ ਤੁਸੀਂ ਉਹੀ ਕੀਤਾ। ਮੇਰਾ ਨਹੀਂ ਕਹਿੰਦਾ ਵੀ ਮੇਰਾ ਕੰਮ ਗਲਤ ਹੋਇਆ, ਜੋ ਤੁਹਾਨੂੰ ਚੰਗਾ ਲੱਗਿਆ ਉਹੀ ਕੀਤਾ, ਜੋ ਤੁਹਾਨੂੰ ਚੰਗਾ ਲੱਗੂਗਾ ਤੁਸੀਂ ਉਹੀ ਕਰੋਗੇ। ਮੈਂ ਤਾਂ ਤੁਹਾਡੇ ਦਰ ਦੇ ਉੱਤੇ ਸਿਰਫ ਦਰ ਦਾ ਸੁਆਮੀ ਹਾਂ, ਤੁਹਾਡੇ ਦਰ ਦੇ ਉੱਤੇ ਬੈਠ ਕੇ ਮੈਂ ਤਾਂ ਤੁਸੀਂ ਮੈਥੋਂ ਪਾਠਾਂ ਤੇ ਤੁਸੀਂ ਮੈਥੋਂ ਪਰਮਾਤਮਾ ਪਾਠਾਂ ਦੀ ਸੇਵਾ ਲੈ ਰਹੇ ਹੋ ਤੇ ਮੈਂ ਤਾਂ ਹੀ ਪਾਠ ਕਰ ਰਿਹਾ ਹਾਂ। ਮੇਰੇ ਵੱਲੋਂ ਕੀਤੀਆਂ ਗਈਆਂ ਅਰਦਾਸ ਬੇਨਤੀਆਂ ਸੱਚਖੰਡ ਵਿੱਚ ਪ੍ਰਵਾਨ ਕਰਨਾ, ਸਦਾ ਮੇਰੇ ਅੰਗ ਸੰਗ ਸਹਾਈ ਰਹਿਣਾ। ਇਸ ਤਰ੍ਹਾਂ ਕਰਕੇ ਨਾ ਜੀ ਆਪਾਂ ਇਹ ਅਰਦਾਸਾਂ ਬੇਨਤੀਆਂ ਪਰਮਾਤਮਾ ਦੇ ਉੱਤੇ ਛੱਡ ਦਿਆ ਕਰੋ, ਸ਼ੰਕਾ ਨਾ ਕਰਿਆ ਕਰੋ ਵੀ ਤੁਸੀਂ ਆਹ ਕੰਮ ਸਾਡਾ ਬਣਿਆ ਨੀਗਾ। ਤੇ ਜਦੋਂ ਵੀ ਆਪਾਂ ਜਦੋਂ ਸੁਬਾਹ ਹੋਈ, ਸ਼ਾਮ ਹੋਈ, ਜਦੋਂ ਵੀ ਆਪਣੇ ਮੂਹਰੇ ਥਾਲੀ ਸਜ ਜਾਂਦੀ ਹੈ, ਆਪਾਂ ਪ੍ਰਸ਼ਾਦਾ ਛਕਣ ਬਹਿੰਦੇ ਹਾਂ ਨਾ, ਤੇ ਉਦੋਂ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਮਹਾਰਾਜ ਇਹ ਪਰਮਾਤਮਾ ਤੁਸੀਂ ਮੈਨੂੰ ਦਿੱਤਾ ਤੇ ਮੈਂ ਛਕ ਰਿਹਾ। ਇਸ ਤਰ੍ਹਾਂ ਪਰਮਾਤਮਾ ਇਹ ਥਾਲੀ ਸਭ ਦੇ ਮੂਹਰੇ ਲੱਗੇ, ਹਰੇਕ ਪੇਟ ਭਰ ਕੇ ਖਾਣਾ ਖਾਵੇ, ਪਰਮਾਤਮਾ ਸਭ ਨੂੰ ਇੰਨਾ ਕੁ ਰੁਜ਼ਗਾਰ ਜ਼ਰੂਰ ਦੇਈਂ ਕਿ ਉਹ ਪੇਟ ਭਰ ਕੇ ਖਾ ਸਕੇ। ਤੇ ਤੇਰਾ ਮੈਂ ਬਹੁਤ ਬਹੁਤ ਧੰਨਵਾਦ ਆ ਪਰਮਾਤਮਾ, ਇਸੇ ਤਰ੍ਹਾਂ ਇਹ ਮੇਰੇ ਮੂਹਰੇ ਥਾਲੀ ਲੱਗਦੀ ਰਹੇ ਤੇ ਮੈਂ ਛਕਦਾ ਰਹਾਂ ਤੇ ਤੁਹਾਡਾ ਸ਼ੁਕਰਾਨਾ ਮਹਾਰਾਜ ਕਰਦਾ ਰਹਾਂ। ਇਸ ਤਰ੍ਹਾਂ ਜਿਹੜੀ ਤੁਸੀਂ ਇਹ ਅਰਦਾਸ ਕਰਕੇ ਫਿਰ ਤੁਸੀਂ ਮੂਲ ਮੰਤਰ ਸਾਹਿਬ ਦਾ ਇੱਕ ਪਾਠ ਕਰਕੇ ਫਿਰ ਤੁਸੀਂ ਖਾਣਾ ਖਾਣਾ ਸ਼ੁਰੂ ਕਰਿਓ, ਫਿਰ ਤੁਸੀਂ ਦੇਖੋ ਇਹਦੇ ਵਿੱਚ ਕਿੰਨੀਆਂ ਬਰਕਤਾਂ ਆਉਂਦੀਆਂ ਜੀ। ਤੇ ਇਹ ਕੰਮ ਤੁਸੀਂ ਜ਼ਰੂਰ ਕਰਨਾ, ਮਹਾਰਾਜ ਕਹਿੰਦਾ, ਤੇ ਕਦੇ ਵੀ ਤੁਹਾਡੀ ਜ਼ਿੰਦਗੀ 'ਚ ਦੁੱਖ ਨਹੀਂ ਆਉਣਗੇ, ਥਾਲੀ ਤੁਹਾਡੇ ਮੂਹਰੇ ਦੁੱਖਾਂ ਦੀ ਨਹੀਂ ਹੋਊਗੀ। ਜਦੋਂ ਆਪਾਂ ਇਸ ਤਰ੍ਹਾਂ ਪਾਠ ਕਰਕੇ ਬਹਿੰਦੇ ਹਾਂ ਨਾ ਜੀ, ਮਨ ਸ਼ਾਂਤ ਹੋ ਜਾਂਦਾ, ਸਕੂਨ ਜਿਹਾ ਮਿਲ ਜਾਂਦਾ ਮਨ ਨੂੰ ਆਪਣੇ ਨੂੰ। ਤੇ ਫਿਰ ਆਪਣਾ ਜੋ ਆਪਾਂ ਖਾ ਰਹੇ ਹਾਂ ਉਹ ਖੁਰਾਕ ਰੂਹ ਨੂੰ ਵੀ ਲੱਗਦੀ ਹੈ, ਫਿਰ ਆਪਾਂ ਨੂੰ ਉਹ ਖੁਰਾਕ ਨਾ ਇੱਕ ਦਵਾਈ ਦੀ ਤਰ੍ਹਾਂ ਲੱਗਦੀ ਹੈ। ਜੋ ਆਪਣੇ ਅੰਦਰ ਕੋਈ ਬਿਮਾਰੀ ਹੈ ਉਹਨੂੰ ਵੀ ਖਤਮ ਕਰਦੀ ਹੈ। ਉਹ ਇੱਕ ਦਵਾਈ ਤਰ੍ਹਾਂ ਆਪਣੇ ਖਾਣਾ ਅੰਦਰ ਜਾਂਦਾ ਜੀ। ਜਿਵੇਂ ਇਸ ਤਰ੍ਹਾਂ ਕੋਈ ਮਰੀਜ਼ ਨੂੰ ਦਵਾਈ ਦਿੰਦੇ ਹਾਂ, ਉਹ ਤੰਦਰੁਸਤ ਹੁੰਦਾ ਨਾ। ਜਦੋਂ ਆਪਾਂ ਇਸ ਤਰ੍ਹਾਂ ਅਰਦਾਸਾਂ ਬੇਨਤੀਆਂ ਕਰਕੇ ਤੇ ਪਾਠ ਕਰਕੇ ਖਾਣਾ ਖਾਂਦੇ ਹਾਂ, ਤੇ ਭੋਜਨ ਵੀ ਇੱਕ ਦਵਾਈ ਦੀ ਤਰ੍ਹਾਂ ਆਪਣੇ ਅੰਦਰ ਜਾਂਦਾ, ਜੋ ਆਪਣੀ ਸਰੀਰ ਨੂੰ ਲੱਗਦਾ ਤੇ ਆਪਾਂ ਤੰਦਰੁਸਤ ਰਹਿੰਦੇ ਹਾਂ ਜੀ। ਤੇ ਸੌਣ ਤੋਂ ਪਹਿਲਾਂ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਜੀ। ਜਿਵੇਂ ਹੁਣ ਤੁਸੀਂ ਬਿਸਤਰ 'ਤੇ ਚਲੇ ਗਏ ਜਾਂਦੇ ਹੋ, ਵੀ ਹੁਣ ਸੌਂਦੇ ਹੋ, ਉਦੋਂ ਤੁਸੀਂ ਕੀ ਕਰਨਾ ਜੀ, ਤੁਸੀਂ ਪਿਆਣ ਹੀ ਕਹਿ ਦੇਣਾ, ਚਾਹੇ ਬੈਠ ਕੇ ਕਹੋ ਚਾਹੇ ਪੈ ਕੇ ਕਹੋ, 5 ਮਿੰਟ 10 ਮਿੰਟ ਤੁਸੀਂ ਪਰਮਾਤਮਾ ਦਾ ਧਿਆਨ ਜ਼ਰੂਰ ਲਾਉਣਾ ਜੀ। ਉੱਥੇ ਵੀ ਤੁਸੀਂ ਇਹੀ ਗੱਲ ਕਰਨੀ ਹੈ ਕਿ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ, ਜਿਸ ਤਰ੍ਹਾਂ ਕੰਮਾਂ ਕਾਜਾਂ 'ਚ ਸੁੱਖਾਂ ਸ਼ਾਂਤੀਆਂ 'ਚ ਸੋਹਣਾ ਦਿਨ ਬਤੀਤ ਹੋਇਆ ਨਾ, ਇਸੇ ਤਰ੍ਹਾਂ ਸੋਹਣੀ ਰਾਤ ਵੀ ਬਤੀਤ ਕਰਾਇਓ। ਦਿਨ ਦੇ ਵਿੱਚ ਮੈਥੋਂ ਅਨੇਕਾਂ ਗਲਤੀਆਂ, ਭੁੱਲਾਂ, ਪਾਪ ਹੋਏ ਹੋਣੇ ਆ, ਤੁਸੀਂ ਬਖਸ਼ਣਹਾਰ ਹੈ ਪਰਮਾਤਮਾ, ਮੈਨੂੰ ਬਖਸ਼ੋ, ਅੱਗੇ ਤੋਂ ਇਸ ਤਰ੍ਹਾਂ ਦੇ ਪਾਪਾਂ ਤੋਂ ਮੈਨੂੰ ਬਚਾਇਓ ਤੇ ਇਸ ਤਰ੍ਹਾਂ ਸੁੱਖਾਂ ਸ਼ਾਂਤੀਆਂ 'ਚ ਸੋਹਣੀ ਮੇਰੀ ਰਾਤ ਬਤੀਤ ਕਰਾਇਓ। ਇਸ ਤਰ੍ਹਾਂ ਅਰਦਾਸ ਬੇਨਤੀਆਂ ਕਰਨ ਤੋਂ ਬਾਅਦ ਤੁਸੀਂ ਇੱਕ ਪਾਠ ਮੂਲ ਮੰਤਰ ਸਾਹਿਬ ਦਾ ਜ਼ਰੂਰ ਕਰਨਾ। ਵੇਖੋ, ਮੂਲ ਮੰਤਰ ਦਾ ਪਾਠ ਕੋਈ ਜ਼ਿਆਦਾ ਨਹੀਂ ਹੁੰਦਾ ਜੀ, 1 ਮਿੰਟ 1.5 ਮਿੰਟ ਦੇ ਵਿੱਚ ਹੀ ਆਪਾਂ ਪੜ੍ਹ ਲੈਂਦੇ। ਤੇ ਪਾਠ ਕਰਕੇ ਤੁਸੀਂ ਫੇਰ ਤੁਸੀਂ ਸੌਣ ਜਾਣਾ ਜੀ। ਨਾਲੇ ਤਾਂ ਉਹਦੇ ਨਾਲ ਤੁਸੀਂ ਦੇਖਿਓ, ਜਿਹੜੇ ਜਿਵੇਂ ਤੁਸੀਂ ਹੁਣ ਕਈ ਭੈਣ ਵੀਰ ਕਹਿ ਦਿੰਦੇ ਸਾਨੂੰ ਦੁਆ ਆਉਂਦੇ ਆ, ਸੁਪਨੇ ਬੁਰੇ ਆਉਂਦੇ ਆ, ਤੇ ਉਹ ਦੁਆ ਤੁਹਾਨੂੰ ਆਉਣੋਂ ਹਟ ਜਾਣਗੇ ਹੌਲੀ ਹੌਲੀ ਤੁਸੀਂ, ਤੇ ਤੁਹਾਨੂੰ ਨੀਂਦ ਵਧੀਆ ਆਉਣ ਲੱਗ ਜੂਗੀ। ਤੇ ਵੀ ਜਿਵੇਂ ਹੁਣ ਕਈ ਵਾਰ ਆਪਾਂ ਤਿਵਕ ਕੇ ਉੱਠਦੇ ਹਾਂ, ਇਹ ਤਿਵਕਣਾ ਆਪਣਾ ਖਤਮ ਹੋ ਜੂਗਾ ਜੀ, ਤੇ ਆਪਾਂ ਨੂੰ ਸੋਹਣੇ ਸੁਪਨੇ ਆਉਣਗੇ, ਗਲਤ ਮਲਤ ਸੁਪਨੇ ਨਹੀਂ ਆਉਣਗੇ। ਤੁਸੀਂ ਇਸ ਤਰ੍ਹਾਂ ਪਰਮਾਤਮਾ ਦਾ ਧਿਆਨ ਕਰਕੇ ਪੈਣਾ। ਜਦੋਂ ਉੱਠਣਾ, ਉੱਠਣ ਤੋਂ ਪਹਿਲਾਂ ਬਿਸਤਰੇ ਤੋਂ ਪੈਰ ਪਿੱਛੋਂ ਲਾਹੁਣਾ, ਫਿਰ ਪਰਮਾਤਮਾ ਦਾ ਸ਼ੁਕਰ ਕਰਨਾ, ਪਰਮਾਤਮਾ ਸੁੱਖਾਂ ਸ਼ਾਂਤੀਆਂ 'ਚ ਸੋਹਣੀ ਰਾਤ ਬਤੀਤ ਕਰਾਈ ਹੈ ਤੇ ਇਸੇ ਤਰ੍ਹਾਂ ਸੁੱਖਾਂ ਸ਼ਾਂਤੀਆਂ 'ਚ ਸੋਹਣਾ ਦਿਨ ਬਤੀਤ ਕਰਾਉਣਾ। ਦਿਨ 'ਚ ਕੋਈ ਪਾਪ ਮੈਥੋਂ ਕੋਈ ਬੁਰੇ ਕੰਮ ਨਾ ਕਰਾਉਣਾ ਮਹਾਰਾਜ, ਸਿੱਧੇ ਰਸਤੇ ਲਾਉਣਾ, ਨੇਕੀ ਦੇ ਤੇ ਪੁੰਨ ਆਉਣ ਦੇ, ਤੇ ਦਸਾਂ ਨੌਹਾਂ ਦੀ ਕਿਰਤ ਕਮਾਈ ਹੀ ਮੈਨੂੰ ਕਰਵਾਉਣੀ ਮੈਥੋਂ ਮਹਾਰਾਜ, ਮਾੜੇ ਕੰਮ ਨਾ ਕਰਵਾਉਣੇ। ਜਿਹੜੀ ਰਾਤ ਹੁੰਦੀ ਹੈ ਉਹ ਵੀ ਜੀ ਇੱਕ ਤਰ੍ਹਾਂ ਦੀ ਆਪਣੀ ਛੋਟੀ ਮੌਤ ਹੀ ਹੁੰਦੀ ਹੈ। ਵੇਖੋ, ਰਾਤ ਨੂੰ ਆਪਾਂ ਪਏ ਹਾਂ, ਆਪਾਂ ਨੂੰ ਕੋਈ ਪਤਾ ਨਹੀਂ ਵੀ ਆਪਾਂ ਕਿੱਥੇ ਪਏ ਹਾਂ, ਕਿੱਥੇ ਭਟਕਦੇ ਫਿਰਦੇ ਹਾਂ, ਕਿੱਥੇ ਨਹੀਂ, ਕੋਈ ਪਤਾ ਨਹੀਂ ਹੁੰਦਾ ਆਪਣਾ ਸਰੀਰ ਕਿੱਥੇ ਪਿਆ ਤੇ ਰੂਹ ਆਪਣੀ ਕਿੱਥੇ ਫਿਰਦੀ ਹੈ। ਜਦੋਂ ਸਵੇਰ ਹੁੰਦੀ ਹੈ, ਜਾਗ ਆਉਂਦੀ, ਆਪਾਂ ਨੂੰ ਫੇਰ ਹੀ ਪਤਾ ਲੱਗਦਾ। ਜਿਹੜੀ ਮੌਤ ਹੁੰਦੀ ਹੈ ਲੰਬੀ ਨੀਂਦ ਹੁੰਦੀ ਹੈ, ਇਹ ਛੋਟੀ ਮੌਤ ਹੁੰਦੀ ਹੈ, ਛੋਟੀ ਹੁੰਦੀ ਹੈ ਜੀ। ਤੇ ਇਹਦਾ ਆਪਾਂ ਨੂੰ ਵੇਖ ਪਤਾ ਨਹੀਂ ਲੱਗਦਾ, ਤੇ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਹੀ ਆਪਾਂ ਸੌਂਦੇ ਹਾਂ ਤੇ ਮਹਾਰਾਜ ਦੀਆਂ ਕਿਰਪਾ ਨਾਲ ਹੀ ਆਪਾਂ ਸਵੇਰ ਦਿਨ ਚੜ੍ਹਦਾ ਤੇ ਆਪਾਂ ਨੂੰ ਫੇਰ ਸੋਹਣਾ ਦਿਨ ਦੇਖਣ ਨੂੰ ਮਿਲਦਾ ਜੀ। ਤੇ ਇਹਦੇ ਲਈ ਇਹ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਕਈ ਵੀਰ ਇਹੋ ਜਿਹੇ ਹੁੰਦੇ ਦਿਨ ਚੜ੍ਹਦੇ ਨਹੀਂ ਵਿਚਾਰੇ, ਰਾਤ ਨੂੰ ਲੰਮੀ ਨੀਂਦ ਸੌਂ ਜਾਂਦੇ ਆ। ਤੇ ਇਹਦੇ ਲਈ ਪਰਮਾਤਮਾ ਦਾ ਸ਼ਾਮ ਨੂੰ ਪੈਣ ਵੇਲੇ ਵੀ ਸ਼ੁਕਰਾਨਾ ਕਰਨਾ, ਸੁਬਾਹ ਉੱਠ ਕੇ ਵੀ ਸ਼ੁਕਰਾਨਾ ਕਰਨਾ ਵੀ ਸੁੱਖਾਂ ਸ਼ਾਂਤੀਆਂ 'ਚ ਜਿਹੋ ਜਿਹੀ ਰਾਤ ਬਤੀਤ ਕਰਾਈ ਹੈ ਮਹਾਰਾਜ, ਇਸੇ ਤਰ੍ਹਾਂ ਸੁੱਖਾਂ ਸ਼ਾਂਤੀਆਂ 'ਚ ਦਿਨ ਵੀ ਬਤੀਤ ਕਰਾਉਣਾ। ਤੇ ਇਸ ਤਰ੍ਹਾਂ ਪਰਮਾਤਮਾ ਨੂੰ ਤੁਸੀਂ ਹਮੇਸ਼ਾ ਯਾਦ ਰੱਖਦੇ ਕਰਿਆ ਕਰੋ ਜੀ, ਤੇ ਫਿਰ ਕਦੇ ਵੀ ਤੁਹਾਡੇ ਤੇ ਮਾੜੇ ਦਿਨ ਨਹੀਂ ਆਉਣਗੇ। ਸੁੱਖਾਂ ਦੇ ਵਿੱਚ ਸੋਹਣੀ ਜ਼ਿੰਦਗੀ ਤੁਹਾਡੀ ਲੰਘਦੀ ਲੰਘਦੀ ਤੁਰੀ ਜਾਊਗੀ। ਬੱਚੇ ਤੁਹਾਡੇ ਕਹਿਣੇ 'ਚ ਹੋਣਗੇ, ਕਾਰੋਬਾਰ ਤੁਹਾਡੇ ਤਰੱਕੀਆਂ 'ਚ ਵਾਧਿਆਂ 'ਚ ਹੋਊਗਾ ਜੀ। ਤੇ ਇਸ ਤਰ੍ਹਾਂ ਤੁਸੀਂ ਇਹ ਕੰਮ ਵੀ ਤੁਸੀਂ ਜ਼ਰੂਰ ਕਰਨਾ। ਮੇਰੀ ਕੋਸ਼ਿਸ਼ ਤਾਂ ਇਹੀ ਹੈ ਜੀ, ਤੁਹਾਨੂੰ ਮੈਂ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜਨਾ। ਗੁਰਬਾਣੀ ਨਾਲ ਜੋੜਨਾ ਸਭ ਤੋਂ ਵੱਡਾ ਪੁੰਨ ਹੈ, ਤੇ ਗੁਰਬਾਣੀ ਨਾਲੋਂ ਤੋੜ ਕੇ ਕਿਸੇ ਨੂੰ ਗਲਤ ਪਾਸੇ ਲਿਜਾਣਾ ਉਸ ਤੋਂ ਵੱਡਾ ਪਾਪ ਕੋਈ ਵੀ ਨਹੀਂ। ਇਹ ਨਾ ਤੁਸੀਂ ਆਖਿਆ ਕਰੋ ਵੀ ਗੁਰਦੁਆਰੇ ਨਾ ਜਾ, ਆ ਜਾ ਫਲਾਨੇ ਬਾਬੇ ਕੋਲੇ ਲੈ ਕੇ ਚੱਲਾਂ, ਆ ਜਾ ਫਲਾਨੇ ਸਾਧ ਕੋਲੇ ਲੈ ਕੇ ਚੱਲਾਂ, ਜਾਂ ਫਲਾਨੇ ਥਾਂ ਲੈ ਕੇ ਚੱਲਾਂ। ਇਹੋ ਜਿਹੇ ਕੰਮ ਨਾ ਕਰਿਆ ਕਰੋ ਜੀ। ਗਲਤ ਪਾਸੇ ਨਾ ਕਿਸੇ ਨੂੰ ਲੈ ਕੇ ਜਾਇਆ ਕਰੋ। ਜੇ ਕੋਈ ਇਸ ਤਰ੍ਹਾਂ ਤੁਹਾਨੂੰ ਦੁਖੀਆ ਮਿਲਦਾ ਤਾਂ ਉਹਨੂੰ ਤੁਸੀਂ ਗੁਰਬਾਣੀ ਨਾਲ ਜੋੜਿਆ ਕਰੋ, ਤਾਂ ਕਿ ਉਹਦਾ ਜ਼ਿੰਦਗੀ ਜੀਵਨ ਸੋਹਣਾ ਹੋਵੇ, ਠੀਕ ਹੈ ਨਾ ਜੀ? ਆਪਦਾ ਘਰ ਨਾ ਲੁਟਾਇਆ ਕਰੋ। ਤੇ ਇਹੋ ਜਿਹੇ ਸੋਹਣੇ ਜੋ ਆਪਾਂ ਨੂੰ ਪਰਮਾਤਮਾ ਦੀ ਇੰਨੀ ਸੋਹਣੀ ਬਖਸ਼ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਹੈ ਜੀ, ਹਰ ਆਪਣੀ ਦੁੱਖ ਤਕਲੀਫ ਦਾ ਇਲਾਜ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ, ਇਹਨਾਂ ਬਾਣੀਆਂ 'ਚ, ਇਹਨਾਂ 'ਚੋਂ ਲੱਭੋ, ਇੱਥੋਂ ਹੀ ਤੁਹਾਨੂੰ ਆਪਦੀਆਂ ਬਿਮਾਰੀਆਂ ਦਾ ਸਭ ਦੁੱਖ ਤਕਲੀਫਾਂ ਦਾ ਹੱਲ ਮਿਲੂਗਾ। ਭਟਕੋ ਨਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਕੋਈ ਸ਼ਬਦ ਬੋਲਣ ਲੱਗੇ ਮੈਥੋਂ ਵੱਧ ਘੱਟ ਬੋਲਿਆ ਜਾਵੇ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੇ ਤੁਸੀਂ ਮੇਰੇ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।